ਤਾਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਦੇ ਲਈ VOTING ਦੀ ਗਿਣਤੀ ਲਗਾਤਾਰ ਜਾਰੀ ਹੈ। ਚੋਣ ਕਮਿਸ਼ਨ ਦੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੀ ਉਮੀਦਾਂ ਦੇ ਉੱਤੇ ਝਾੜੂ ਫਿਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਭਾਜਪਾ ਇਸ ਸਮੇਂ ਅਠਤਾਲੀ ਸੀਟਾਂ ਤੇ ਅੱਗੇ ਚੱਲ ਰਹੀ ਹੈ। ਆਮ ਆਦਮੀ ਪਾਰਟੀ ਕੇਵਲ ਬਾਈ ਸੀਟਾਂ ਤੇ ਅੱਗੇ, ਕਾਂਗਰਸ ਨੇ ਹਾਲੇ ਤੱਕ ਕੋਈ ਵੀ ਖਾਤਾ ਨਹੀਂ ਖੋਲ੍ਹਿਆ ਹੈ। ਉੱਥੇ ਹੀ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਸੀਐਮ ਆਤਿਸ਼ੀ ਅਤੇ ਮਨੀਸ਼ ਸਿਸੋਦੀਆ ਸਮੇਤ ਕਈ ਵੱਡੇ ਚਿਹਰੇ ਇੱਥੇ ਪਿੱਛੇ ਚੱਲ ਰਹੇ ਨੇ। ਆਮ ਆਦਮੀ ਪਾਰਟੀ ਦੇ ਕਈ ਹੋਰ ਵੱਡੇ ਆਗੂ ਵੀ ਨੇ ਜੋ ਕਿ ਪਿੱਛੇ ਚੱਲ ਰਹੇ ਨੇ। ਦੱਸ ਦਈਏ, ਸੋਮਨਾਥ ਭਾਰਤੀ, ਸਤਿੰਦਰ ਜੈਨ, ਅਵਧ ਓਝਾ ਆਪਣੀਆਂ ਆਪਣੀਆਂ ਸੀਟਾਂ ਤੇ ਭਾਜਪਾ ਤੋਂ ਲਗਾਤਾਰ ਪਿੱਛੇ ਚੱਲ ਰਹੇ ਨੇ। ਦਿੱਲੀ ਵਿਧਾਨ ਸਭਾ ਚੋਣਾਂ ਦੀ ਦੱਸ ਦਈਏ, ਸੱਤਰ ਸੀਟਾਂ ਦੇ ਉੱਤੇ ਪੰਜ ਫਰਵਰੀ ਨੂੰ ਚੋਣਾਂ ਜਿਹੜੀਆਂ ਹੋਈਆਂ ਸੀਗੀਆਂ ਤੇ ਇਸ ਵਾਰ ਤਕਰੀਬਨ VOTING ਦੀ ਗੱਲ ਕੀਤੀ ਜਾਵੇ ਤਾਂ ਸੱਠ ਫੀਸਦ VOTING ਇੱਥੇ ਦਰਜ ਕੀਤੀ ਗਈ ਹੈ। ਹਾਲਾਂਕਿ ਪਿਛਲੇ ਸਾਲ ਦੇ ਮੁਤਾਬਕ ਜੋ VOTING ਸੀ ਉਹ ਬਾਹਠ ਦਸ਼ਮਲਵ ਸੱਠ ਫੀਸਦ ਮਤਦਾਨ ਜਿਹੜਾ ਕੀ ਹੈ ਇੱਥੇ ਕੀਤਾ ਗਿਆ ਸੀ।